ਬੱਚਾ ਕਹਿੰਦੀ ਸੀ ਮੈਂ ਕਿਹਾ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੈ ਸਕੂਲ ਜਾਣ ਦਾ, ਸਵਾ ਅੱਠ ਹੋ ਗਿਆ, ਰੈਡੀ ਸ਼ੈਡੀ ਹੋ ਗਏ। ਦੇਖਣ 'ਚ ਮੌਸਮ
ਬੱਚਾ ਆਪਣਾ ਮੈਂ ਡਾਊਨ ਹੋਈ ਹੈ।
ਹਾਂਜੀ
ਉਹ ਬੱਚਾ ਤਾਂ ਮੈਂ ਕਿਹਾ ਆਪਣਾ ਡਾਊਨ ਹੋਈ ਜਾਂਦਾ ਬਸ।
ਹੋਰ ਬਸ ਵਿਚਾਰਾ ਜਾਊਗਾ ਤਾਂ ਉੱਠਦਾ ਹੀ ਨਹੀਂ ਹੈਗਾ।
ਉੱਠਦਾ ਖੜਾ ਹੈ ਤਾਂ ਆਪ ਦਾ ਹੋਇਆ ਨਹੀਂ ਜਾਂਦਾ, ਮੈਂ ਹੀ ਚੱਕ ਖੜਾ ਕਰ ਦਿੰਦਾ।
ਹੂੰ ਤੇ ਦੇਖਣ 'ਚ ਥੋੜਾ ਜਿਹਾ ਜਿਵੇਂ ਕਿ ਐਂ ਲੱਗਦਾ ਵੀ ਧੁੱਪ ਨਿਕਲੂਗੀ, ਪਰ ਠੰਡ ਇੰਨੀ ਕੁ ਜ਼ਿਆਦੀ ਆ, ਸੁੱਕੀ ਠੰਡ ਵਾਲੀ ਅੱਜ। ਹਾਏ, ਭੱਜ ਕੇ ਫੜ ਕੇ ਲਿਆ, ਬਹਿਣਾ ਕੀ ਬਹਿਣ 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 ਬਹਿਣ। ਟਿਫਨ ਉੱਥੇ ਭੁੱਲ ਜਾਂਦੇ ਆ, ਝਾਕਦੀਆਂ ਤੁਸੀਂ, ਮੂੰਗਫਲੀਆਂ ਤੇ ਗੁਜ਼ਾਰਾ ਕਰਨਾ ਪੈਂਦਾ। ਬਹਿਣ ਆ ਗਈ, ਭੱਜੇ ਪੁੱਤ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ। ਕਹਿੰਦੀ ਬੀਬੀ ਨੂੰ ਡਰਾਉਣੀ ਆ, ਸਕੂਲ ਤੋਂ ਆਉਂਦਿਆਂ ਨੇ ਵਲੌਗ ਸਟਾਰਟ ਕਰਤਾ।
ਉਹ ਜ਼ਾਤਾ ਹਾਏ, ਕਿੰਨਾ ਉੱਤੇ ਡਿੱਗੂਗਾ ਆ ਕੇ।
ਹਾਏ ਬੀਬੀ ਡਰ ਗਈ, ਹਾਏ
ਅੱਜ ਤਾਂ ਸਾਡੀ ਡਾਇਰੀ ਵੀ ਲਿਖਣ ਵਾਲੀ ਲੱਗੀ।
ਹਾਏ ਹਾਏ, ਮਸਾਂ ਧੁੱਪ ਮਿਲੀ ਐ।
ਲੈ ਠੰਡ ਹੋਵੇ, ਅਸੀਂ ਤਾਂ ਮੱਚੇ ਪਏ ਆ।
ਮੱਚੇ ਨਾ ਪਏ ਆ ਘਰ, ਠਰੇ ਪਏ ਆ ਅੰਦਰ ਬੈਠ ਬੈਠ ਕੇ।
ਅੱਜ ਤਾਂ ਬੱਚੇ ਪਏ ਆ।
ਹੈਂ,
ਨਾ ਉਹ ਆਂਦੀ ਅੱਜ ਕਿਹੜੀ ਮੱਸਿਆ ਸੀ?
ਕਿਹੜੀ ਮੱਸਿਆ ਹੋਣੀ ਸੀ ਬੀਬੀ ਇਹ ਅੱਜ? ਚੱਲ ਨੀ ਭੈਣੇ, ਆਹਾ ਹਾ ਹਾ, ਚੱਲ ਕੋਈ ਨੀ। ਲਓ ਜੀ, ਮਾਤਾ ਦੀ ਲੋਹੜੀ ਆ ਗਈ। ਵੈਸੇ ਮੰਮੀ ਦੀ ਲੋਹੜੀ ਪਹਿਲਾਂ ਵੀ ਆ ਗਈ ਸੀ। ਹਾਏ, ਮੈਨੂੰ ਅਮਰੂਦ ਵੀ ਚਾਹੀਦਾ, ਮੈਨੂੰ ਪਿੰਨੀਆਂ ਵੀ ਚਾਹੀਦੀਆਂ। ਕੀ ਆਇਆ? ਮੇਰੀ ਪਸੰਦ ਦੀਆਂ ਚੌਲਾਂ ਵਾਲੇ ਪਿੰਨੀਆਂ। ਪਹਿਲਾਂ ਅਸੀਂ ਗਜਰੇਲੇ ਵਾਲਾ ਡੱਬਾ ਦੂਜੇ ਮਾਮਾ ਜੀ ਦੇ ਕੇ ਗਏ ਸੀਗੇ ਤੇ ਅੱਜ ਆ ਗਈ ਦੂਜੇ ਘਰ ਵਾਲਿਆਂ ਦੀ ਲੋਹੜੀ, ਮੰਮੀ ਦੀ ਲੋਹੜੀ। ਆਹ ਕਿਹੜੀ ਪਿੰਨੀ ਹੈ? ਇਹ ਤਾਂ ਆਪਣੀ ਮੈਂ ਘਰੇ ਬਣਾਈ ਸੀ ਵੀ ਮੈਨੂੰ ਤਾਂ ਬਹੁਤ ਜ਼ਿਆਦਾ ਟੇਸਟੀ ਲੱਗੀ। ਪਲੀਜ਼ ਪਲੀਜ਼ ਪਲੀਜ਼, ਮੈਂ ਛੱਡ ਨਹੀਂ ਸਕਦੀ, ਤੈਨੂੰ ਪਤਾ ਨਾ ਮੇਰਾ। ਆ ਕੇ ਤਾਂ ਅਸੀਂ ਭੱਜ ਕੇ ਡਿੱਗਾਂਗਾ ਵੀ ਹਾਏ ਧੁੱਪ, ਹਾਏ ਧੁੱਪ। ਹੁਣ ਦਸ ਮਿੰਟਾਂ ਦੇ ਵਿੱਚ ਮੂੰਹ ਲਾਲ ਹੋ ਗਿਆ, ਸੇਕ ਨਿਕਲਣ ਲੱਗ ਜਾਂਦਾ ਬਾਹਰ ਤੇ ਧੁੱਪੇ ਵੀ ਨਹੀਂ ਬੈਠ ਸਕਦੇ ਤੇ ਅੰਦਰ ਬੈਠੇ ਧੁੱਪ ਨੂੰ ਤਰਸ ਜਾਂਦੇ ਆ। ਲਓ ਜੀ, ਬਲੌਗ ਕਰਤਾ ਆਪਾਂ ਅਪਲੋਡ ਤੇ ਹੁਣ ਆਪਾਂ ਫੋਨ ਲਾਈਏ ਚਾਰਜ ਤੇ, ਚੇਂਜ ਵਗੈਰਾ ਕਰੀਏ, ਫੇਰ ਬਲੌਗ ਬਣਾਵਾਂਗੇ। ਹਾਂ, ਗੁੱਡ ਵੇ, ਗੁੱਡ ਵੇਲੀ ਹਨਾ। ਆਣ ਸਾਰ ਫਰੂਟ ਕੱਟਣ ਲੱਗ ਗਈ ਗੁੱਡੀ ਫਰੂਟ। ਇਹਨੂੰ ਪਤਾ ਵੀ ਇਦੋਂ ਪਹਿਲਾਂ ਕੋਈ ਖਾ ਜਾਣ ਵੀ ਮੈਂ ਫਰੂਟ ਕੱਟ ਕੇ ਮੱਲ ਮਾਰਾਂ ਹਨਾ। ਹੂੰ ਮੈਨੂੰ ਵੀ ਦੇ ਦੀ ਬਈ ਅਮਰੂਦ, ਤੈਨੂੰ ਪਤਾ ਨਾ ਮੇਰਾ, ਪਤਾ ਨਾ, ਪਤਾ ਨਾ।
ਹਾਏ ਮੰਮੀ, ਅੱਗੋਂ ਕਰੋ।
ਆ ਪੀ ਲਓ, ਪਾਈ ਪਈ ਹੈ, ਫਿਰ ਠਰ ਜੂਗੀ।
ਚਾਹ ਪੀਣੀ।
ਫਿਰ ਹੁਣ ਚੱਕ ਲੈ ਲਓ ਜੀ, ਪੀਨੇ ਆਪਾਂ ਚਾਏ। ਚਾਰ ਵੱਜ ਗਏ, ਦਸ ਪੰਦਰਾਂ ਮਿੰਟ ਕਰ ਲਈ ਰੈਸਟ। ਕਾਪੀ ਹੁਣ ਫੇਰ ਲੈ, ਤੇ ਡੈਡੀ ਦੀ ਚਾਹ ਪਾਈ ਪੀ, ਉਹਨੂੰ ਪੀ ਲੈਣ ਦੋ, ਫਿਰ ਲੈ ਆਇਓ।
ਡੈਡੀ ਕਹਿੰਦਾ ਤੂੰ ਕੱਲੀ ਜਾਵਾ।
ਹਾਂ, ਉਹ ਬਾਪੂ ਆਇਆ ਬੈਠਾ, ਬਾਪੂ ਵੀ ਚਾਹ ਪੀਂਦੇ, ਬੇਬੇ ਬਾਪੂ ਉਧਰ ਬੈਠੇ ਆ। ਅੱਜ ਕੱਢਦੇ ਸ਼ੋਲਗਾ।
ਪੰਜਾਹ ਰੁਪਈਆ।
ਕੀ ਹੁੰਦਾ?
ਛੋਲੀਆ।
ਸ਼ੋਲੀਆ। ਹਮ, ਚਾਹ ਪੀ ਲਈਏ, ਫਿਰ ਬਾਪੂ ਦਾ ਬਣਾਉਣੇ ਆ ਵਲੌਗ ਬਣਾਉਣੇ। ਚਾਹ ਮੈਂ ਅੰਦਰ ਰੱਖਿਆ ਹੀ, ਮੈਂ ਕਿਹਾ ਮੱਖੀ ਪੈ ਜੂਗੀ ਧੁੱਪੇ।
ਡੈਡੀ ਮੋੜ ਕੇ ਤਾਂ ਨਹੀਂ ਲਿਆਉਣੇ?
ਕਿੰਨੇ ਰੁਪਏ ਆ? ਕਿਉਂ ਪੰਜਾਹ ਆ, ਮੁੜਨ ਗਈ।
ਕਾਪੀ ਲਿਆਉਣੀ ਆ ਵੀਹ ਵਾਲੀ ਕਾਪੀ ਲਿਆ, ਸਾਡੀ ਮੁੜਨਗੇ।
ਕਾਪੀ ਲਿਆਉਣੀ ਹੈ ਵੀਹ ਵਾਲੀ। ਪਿੰਨੀ ਪਈ ਆ ਤੁਹਾਡੀ ਤੇ ਚਾਹ ਚੱਕ ਲਓ ਕੱਲੀ।
ਗੁਰਦੁਆਰੇ ਜਾਣ ਲੱਗਿਆ ਮੈਂ, ਗੁਰਦੁਆਰਾ ਚੰਗਾ।
ਹੁਣ ਤਾਂ ਸਾਡਾ ਬੰਦਾ ਨਾ
ਮੇਰਾ ਸਾਲੇ ਬੜੇ ਖਰਾਬ ਆ ਯਾਰ ਜਵਾਕ ਤੁਹਾਡੇ। ਮੈਂ ਡਰਦਾ ਆਏ ਘਰੇ ਨਹੀਂ ਆਉਂਦਾ, ਉਹ ਗੱਲਾਂ ਫਿਰ ਤੁਸੀਂ ਕਰੀ ਜਾਂਦੇ ਆ। ਉਹ ਕੀ ਹੋਈ ਆ?
ਬਾਪੂ ਕਹਿੰਦਾ ਉਧਰੋਂ, ਬਾਪੂ ਕਹਿੰਦਾ ਮੈਂ ਡਰਦਾ ਵਲੌਗ ਤੋਂ ਨਹੀਂ ਘਰੇ ਆਉਂਦਾ, ਉਧਰੋਂ
ਅੱਜ ਹੋਰ ਲਿਆ।
ਕੀ ਇਹ ਤਾਂ ਉੱਧਰ ਲਿਆਂਦੀ, ਕਈ ਦਿਨ ਹੋ ਗਏ, ਕਈ ਦਿਨ ਹੋ ਗਏ ਉੱਧਰ ਲਿਆਂਦੀ ਵੀ
ਸੁਖਜਿੰਦਰ ਕਹਿੰਦਾ।
ਕੀ?
ਟੋਪੀ।
ਛੋਟੀ ਆ।
ਛੋਟੀ ਕਿਉਂ ਆ?
ਹੋਰ।
ਵਧੀਆ ਸਿਰ ਨਿੱਘਾ ਨਿੱਘਾ ਰੱਖ।
ਨਾ ਕੰਨਾਂ ਜੇ ਤਾਂ ਉੱਤੇ ਆਉਂਦੀ ਆ।
ਨਾ ਨਾ, ਕੰਨਾਂ ਦੇ ਤਾਂ ਆ ਜਾਂਦੀ ਤਾਂ ਮੈਂ ਤਾਂ ਤੈਨੂੰ ਪਤਾ। ਆ ਵੇਖ ਚਾਚਾ, ਆ ਵੇਖ, ਆ ਵੇਖ।
ਆਏ ਠੀਕ ਆ ਫਿਰ ਆਹ।
ਬਾਪੂ ਆ ਕਹਿੰਦਾ ਤੇਰੀ ਟੋਪੀ ਛੋਟੀ ਆ, ਕੰਨਾਂ ਇਹ ਤਾਂ ਉੱਤੇ ਆਈ ਜਾਂਦੀ ਆ।
ਫਿਰ ਤੂੰ ਵਿਹਲੀ ਆ, ਹੋਰ ਕੱਢ ਲਾ ਤੇ ਭਾਂਡੇ ਮਾਂਜਦਾ ਤੇ ਦੂਜਾ ਉਹ ਆਪਣਾ ਫਿਰ ਆਪਦਾ ਹੀ ਆਹ ਖਿੱਚ ਕੇ ਮੰਜੀ ਜਿਹੀ ਅੰਦਰ ਕਰ ਲਈ, ਇਹ ਤੋਂ ਵਿਹਲੀ।
ਉਹ ਮੈਂ ਕਿਹਾ ਬਾਪੂ ਊਂ ਹੀ ਛੋਟੀ ਉੱਚੇ ਕਰੀ ਵੀ ਸੀ। ਤੇ ਛੋਲਕਾ ਛੋਲਕਾ ਇਸੇ ਨਹੀਂ ਕੱਢਣਾ।
ਹਾਂ, ਤੇ ਹੇਠਾਂ ਅੱਗ ਕਰ ਲਈ ਯਾਰ। ਉਹ ਅੱਗੇ ਕਿਸੇ ਦਾ ਬੁੜਾ ਸੀ, ਅੱਗੇ ਬਾਬਾ ਬੜਾ ਲੱਗਦਾ।
ਹੂੰ।
ਹਾਂ, ਹੇਠਾਂ ਕਰਦੇ ਆ ਅੱਗ ਤੇਰੀ ਆ, ਅੱਗ ਕਰੋ ਮੁੰਡਿਓ।
ਅੱਛਾ।
ਫਿਰ ਸਾਰਾ ਲਾ ਕੇ ਅੱਗ ਉਹਨੂੰ ਗਰਨਿਆਂ ਨੂੰ ਸੀਖ ਗਰਨੇ ਹੁੰਦੇ ਸੀ, ਤੂੰ ਤਾਂ ਸਾਣੀ ਨਹੀਂ ਵੇਖੀ।
ਹੂੰ। ਨਹੀਂ ਵੇਖੀ ਹਾਂ।
ਗਰਨੀ ਕਰਕੇ ਹੇਠਾਂ ਬੁੜਾ ਤਾਂ ਮਾਰ ਕੇ ਚਾਲੋਂ ਭੱਜ ਗਿਆ, ਮੰਜੀ ਜੀ ਮੱਚ ਗਈ।
ਸਿੱਧੀ ਵਿਚਾਰੀ।
ਓਏ ਮੈਂ ਕਹਿੰਦਾ ਸੀਗਾ, ਮੈਂ ਪਾਪੇ ਨੂੰ ਪੁੱਛਾਂ ਫੋਨ ਲਾ ਕੇ, ਮੋਟਰਸਾਈਕਲ ਉਹਦੇ ਕੋਲੇ ਆ ਤੇ ਉਹ ਮੋਟਰਸਾਈਕਲ ਫੜਾ ਜੂਗਾ ਮੈਨੂੰ ਤੇ ਮੈਂ ਚਾਰ ਹੀ ਪਾ ਲਿਆਉਂ ਯਾਰ, ਤੋ ਸਾਰਾ ਵੱਢ ਲਿਆਉਂ।
ਹਾਂ, ਤੜਾ ਦਾ ਹੈ ਯਾਰ, ਚਾਰ ਪਾ ਕੇ ਲਿਆ ਤਾਂ ਸਾਨੂੰ ਬੱਠਲ ਦੇਈ ਚਾਰ ਦਾ ਇਕੱਠਾ ਉਹਦੇ ਚ ਬੱਜਰੀ ਫੜਾਉਂਦਾ।
ਅੱਛਾ।
ਉਹ ਤਾਂ ਜਾਏ।
ਹਾਂ।
ਹੈਲੋ,
ਉਹ ਘਰੇ ਹੈਗਾ ਬੱਗੀ।
ਮੈਂ ਕਿਹਾ ਮੋਟਰਸਾਈਕਲ ਦੇ ਜਾਂਦੇ ਮੈਨੂੰ, ਆਹ ਮੈਂ ਪਾ ਲਿਆ
ਬੱਗੀ।
ਆ ਗਿਆ ਸਮਾਨ ਚੱਕ ਕੇ
ਕੁਛ ਤਾਂ ਚਾਰ ਦੇ ਪੰਜ ਚਾਰ ਟੋਕਰੇ ਤੇ ਨਾਲੇ ਹਰਾ ਵੱਢ ਲਿਆਵਾਂ ਦੋ ਟੋਕਰੀਆਂ।
ਕਿੱਥੋਂ? ਸਮਾਨ ਕੀ ਸੀ ਮਾਰ ਕੇ ਸੰਦੂਕ ਉਹਦੇ।
ਜਿੱਬੜ ਲਿਆ, ਮੰਜੇ ਲਿਆ।
ਸੱਪੇ ਪੱਠਿਆਂ ਦੇ ਵੱਢ ਲਿਆਉਂ।
ਇਹ ਹਜੇ ਦਿਨ ਬਹੁਤ ਖੜਾ ਹੀ ਆ,
ਆ ਧਾਰ ਵੇਲੇ ਨੂੰ ਆਜੂ ਮੈਂ ਸਾਢੇ ਪੰਜ ਵਜੇ ਨੂੰ।
ਹਜੇ ਦਸ ਮਿੰਟ ਹੋਏ ਆ ਚਾਰ।
ਧਾਰ ਕੱਢਣੀ ਆ ਕੇ ਫਿਰ ਨੂੰ ਨੀਰਾ ਤਾਂ ਪਾਇਆ ਪਿਆ।
ਪਸ਼ੂ ਹਜੇ ਨਾ ਬੰਨੀ, ਪਸ਼ੂ ਬੰਨੀ ਸਾਢੇ ਚਾਰ ਵਜੇ, ਨੀਰਾ ਪਾਇਆ ਪਿਆ ਬਸ ਕੱਲੀ ਨੂੰ ਉਹਨੂੰ।
ਨਹੀਂ ਯਾਰ, ਪਾ ਦੇ ਬੰਨ ਦੇ ਹੁਣ।
ਨਹੀਂ ਨਹੀਂ, ਹਜੇ ਨਹੀਂ,
ਕਿਉਂ?
ਫਿਰ ਇਹ ਰੱਜ ਪੈਂਦੀ ਹੈ, ਖੜਦੀ ਨਹੀਂ ਗੀ, ਠੱਠ ਬੜਾ
ਉਹ ਮੁੜ ਕੇ ਧਾਰ ਵੇਲੇ ਤੰਗ ਕਰਦੀ ਆ।
ਉਹ ਤਾਂ ਯਾਰ ਅਜੇ ਤਾਂ ਸਾਢੇ ਤਿੰਨ ਵਜੇ ਲਾਏ।
ਕਰਦੀ ਹੈ।
ਕਰਦਾ ਫਿਰ ਆਇਆ।
ਬੋਲੀ ਸਿੱਧੇ ਆ ਕੋਲ।
ਉਹ ਭਾਈ ਭਾਈ,
ਮੈਂ ਉਹ ਤੇ ਇਕੱਠੇ ਤੇ ਮਿਲਣਾ ਨਹੀਂ।
ਕੱਢ ਹੁਣ ਜੋੜਗਾ ਕੱਢਦੀ ਨਹੀਂ।
ਕਰਦੀ ਹੈ।
ਹੁਣ ਕੰਨ ਜੇ ਨਾ ਖੁਰਕ, ਸਿੱਧੀ ਹੋ ਕੇ ਕੰਮ ਕਰ।
ਹਾਂਜੀ ਸਰ।
ਆਹਾ ਗੰਢੇ ਜੇ ਪਏ ਐ,
ਇਹ ਚੀਰਾਂਗੇ, ਮਸਾਲੇ ਚ ਪਾ ਦਾਂਗੇ।
ਇਹ ਚਟਨੀ ਬਣਾ ਲਿਆ ਕਰੋ ਇਹ ਜਿਹੇ ਹਰਿਆਂ ਜਿਹਾਂ ਦੀ।
ਉਹ ਕੋਈ ਖਾਂਦਾ
ਇਹ
ਹੋਰ ਹਰੇ ਗੰਢਿਆਂ ਦੀ ਚਟਨੀ ਕੁੱਟਣ ਵਾਲੀ ਹੈ ਬੀਬੀ।
ਇਹ ਵਧੀਆ ਬਣਾਉਣ ਵਾਲੇ ਆ ਪੱਤਾ।
ਆਹੀ ਹੈ।
ਹਾਂ, ਹੋਰ
ਹੋਰ ਹੈਗੇ
ਆਹ ਚੱਕ ਲੈਂਦੇ ਆ।
ਗੰਢੇ? ਆਹੋ, ਵੱਢ ਲੈ ਗੰਢੇ ਨਾਲ,
ਕੀ ਆ?
ਕਿਉਂ
ਤੂਰੀ ਤਾਂ ਆਉਂਦੀ ਨਹੀਂ ਹੁੰਦੀ ਹੁਣ।
ਗੰਢੇ ਵੱਢ ਲੈ ਨਾਲ।
ਇਹਨਾਂ ਦਾ ਕੀ ਕਰਨਾ?
ਇਹ ਮਸਾਲੇ ਚ ਪਾ ਪੀ ਲੈਣੀਆਂ ਵਿੱਚ।
ਭੂਕਾਂ ਤੋਂ ਕੀ ਕਰਾਉਣਾਗਾ?
ਹੂੰ
ਹੋਰ
ਅੱਜ ਹੁਣੇ ਪਹੁੰਚਿਆ ਜੀ ਬਾ, ਮੈਂ ਤੁਹਾਨੂੰ
ਖਾਣੇ
ਵਧੀਆ ਹੈ।
ਸ਼ਾਮ ਨੂੰ ਕਰਕੇ ਉਹ ਭੇਜਦਾ ਜੀ, ਮੈਂ ਤੇਰਾ ਪੱਠੇ ਪਾ ਦਾਂ। ਠੀਕ ਹੈ।
ਭਾਜਾ ਭਾਜਾ ਛੇਤੀ।
ਆਏ ਆ।
ਹਾਂਜੀ, ਟਾਈਮ ਹੋ ਗਿਆ ਪੰਜ ਦਾ ਤੇ ਆਪਾਂ ਪਸ਼ੂ ਵਗੈਰਾ ਦਿੱਤੇ ਬੰਨ ਪੱਠਿਆਂ ਤੇ, ਪਸ਼ੂ ਲੱਗ ਗਏ ਆਪਣੇ ਕੰਮ। ਆਪਾਂ ਹੁਣ ਕਰਦੇ ਆ ਆਪਣੇ ਹੋਰ ਕੰਮ, ਕੰਮੋਂ ਕੰਮ। ਮਾਤਾ ਬਹਿ ਗਈ ਆਪਣੇ ਕੰਮ।
ਮੇਰੀ ਬੁਣਤੀ ਦੱਸ ਸੋਹਣੀ ਲੱਗੀ।
ਨਹੀਂ, ਪਿਛਲੀ ਪਲੇਨ ਬੁਣੀ ਹੈ ਨਾ ਸੱਚੋ, ਥੋੜਾ ਥੋੜਾ ਡਿਜ਼ਾਈਨ ਸੀਗਾ।
ਹੂੰ। ਉਹ ਡੱਬਾ ਜਿਹਾ ਬਣਾਇਆ।
ਹੁਣ ਕੀ ਬਣਾਉਣਾ ਹੈ?
ਹੁਣ ਪੱਤਾ ਬਣਾ ਤਾ, ਪੱਤਾ।
ਹੂੰ,
ਪਾਨ ਦਾ ਪੱਤਾ। ਹੂੰ, ਤਾਂ ਤੋੜ ਕੇ ਪੰਜੀਰੀ ਖਾਵਾਂਗੇ।
ਅੱਛਾ, ਪਾਨ ਦਾ ਪੱਤਾ ਤੋੜ ਕੇ ਪੰਜੀਰੀ ਖਾਵਾਂਗੇ।
ਪੰਜੀਰੀ।
ਇਹ ਕਿੱਧਰ ਨੂੰ ਜਾਂਦੀ ਗੱਲ?
ਪਾਨ ਦਾ ਪੱਤਾ ਤੋੜ ਕੇ ਪੀਪਣੀ ਬਣਾਵਾਂਗੇ, ਤੇਰੀ ਮਾਂ ਨੂੰ ਵੇਚ ਕੇ ਪਕੌੜੇ ਖਾਵਾਂਗੇ।
ਆ ਗਈ, ਆ ਗਈ ਤੁਹਾਡੇ ਕੋਲੇ ਵੀ। ਤੇਰੀ ਮਾਂ ਨੂੰ ਵੇਚ ਕੇ ਪਕੌੜੇ ਖਾਵਾਂਗੇ।
ਐ ਬਣਦਾ ਪੱਤਾ ਹੈ ਕਿ ਐਵੇਂ ਆ ਪੱਤੇ ਬਣ ਗਏ ਨਾ ਹੁਣ।
ਅੱਛਾ, ਹੂੰ, ਹੁਣ ਸੋਹਣਾ ਲੱਗਦਾ। ਦੇਖੋ ਭੈਣੋ ਡਿਜ਼ਾਈਨ ਮੰਮੀ ਦੀ ਕੋਟੀ ਦਾ ਹੁਣ। ਹੂੰ, ਸੋਹਣਾ ਲੱਗਦਾ। ਕਿਵੇਂ ਕਹੀ ਸੀ ਦੁਬਾਰੇ ਕਹੀ, ਤੇਰੀ ਮਾਂ ਨੂੰ ਵੇਚ ਕੇ
ਪਾਨ ਦਾ ਤ- ਪੱਤਾ ਤੋੜ ਕੇ ਪੀਪਣੀ ਬਣਾਵਾਂਗੇ।
ਪੀਪਣੀ? ਅੱਛਾ
ਹਾਂ, ਤੇਰੀ ਮਾਂ ਨੂੰ ਵੇਚ ਕੇ ਪਕੌੜੇ ਖਾਵਾਂ, ਜਵਾਕ ਨਹੀਂ ਆਉਂਦੇ ਹੁੰਦੇ ਸੀਗੇ।
ਅੱਛਾ, ਤੇਰੀ ਮਾਂ ਨੂੰ ਵੇਚ ਕੇ ਪਕੌੜੇ ਖਾਵਾਂਗੇ।
ਹਾਂ, ਪਾਨ ਦਾ ਪੱਤਾ ਬਣਾਤਾ ਇਹ।
ਸੋਹਣਾ ਗਾ।
ਠੀਕ ਹੈ ਨਾ?
ਲਓ, ਕਿਸੇ ਭੈਣ ਨੇ ਜੇਕਰ ਕੋਟੀ ਤੇ ਡਿਜ਼ਾਈਨ ਪਾਉਣਾ ਤਾਂ ਤੁਸੀਂ ਦੁਬਾਰੇ ਫੇਰ ਦਿਖਾਵਾਂਗੇ ਆਪਾਂ ਜਦੋਂ ਥੋੜੀ ਜਿਹੀ ਹੋਰ ਅੱਗੇ ਬੁਣੀ ਗਈ ਕੋਟੀ। ਤੇ ਇਹ ਪੜਦਾਦੀ ਪੜਪੋਤੀਆਂ ਹਨਾ ਬੀਬੀ, ਸਹੀ ਕਿਹਾ, ਕੁਛ ਗਲਤ ਤਾਂ ਨਹੀਂ ਕਿਹਾ?
ਹੂੰ ਹੂੰ।
ਤੇ ਇਹ ਛੋਲੀਆਂ ਕੱਢੀ ਜਾਂਦਾ। ਪਹਿਲਾਂ ਬਾਪੂ ਹੱਸ ਜਾਂਦਾ ਸੀ ਬੀਬੀ ਨੂੰ, ਕਹਿੰਦਾ ਵਿਹਲੀ ਬੈਠੀ ਰਹਿਣੀ ਐ। ਬਾਪੂ ਜਦੋਂ ਆਵੇ ਉਦੋਂ ਐਵੇਂ ਕਰਦਾ ਹੁੰਦਾ। ਅੱਜ ਬਣਨਗੇ ਹਰੇ ਛੋਲੇ।
ਮੰਮਾ ਜੀ, ਮੰਮਾ ਜੀ,
ਯੈਸ ਬੇਬੀ।
ਤੁਸੀਂ ਐਂ ਕਹਤੇ ਨਾ ਬਾਪੂ ਦੇ ਬਾਰੇ, ਹੁਣ ਬਾਪੂ ਕਹੂਗਾ ਮੇਰੀ ਗੱਲਾਂ ਕਰੀ ਜਾਂਦੀਆਂ ਰਹਿੰਦੀਆਂ।
ਬਾਪੂ। ਹੂੰ,
ਅੱਜ ਵੀ ਹੁਣ ਗਿਆਨ ਨਹੀਂ ਦਿੱਤਾ ਭੂਆ ਕੇ ਘਰੇ।
ਨੰਗੋ ਨੰਗੋ
ਭੂਆ ਕੇ ਘਰੇ ਤੇ ਉਧਰ ਸੜਕ ਬਣੀ ਜਾਂਦੀ ਹੈਗੀ।
ਸੜਕ ਬਣਦੀ ਫਿਰਦੀ ਆ,
ਨੰਗੋਗੇ ਕਿੱਥੋਂ ਦੀ?
ਲੰਘਣ ਦਾ ਵੀ ਨੀ ਥਾਂ ਸੀ।
ਠੀਕ ਲੈ, ਹੁਣ ਮੈਂ ਤਾਂ ਕਦੋਂ ਲੱਗੀ, ਇੱਕ ਇੱਕ ਦਾਣਾ ਨਿਕਲਦਾ ਲੈ।
ਲੇਟ ਹੋ ਗਈ ਬੀਬੀ, ਦਿਨੇ ਲੱਗਣਾ ਸੀ ਪਰ ਲੈ ਕੇ ਹੁਣ ਆਏ ਆ।
ਲੈ ਕੇ ਆ ਜਾਣਾ, ਚਾਹ ਹੀ ਪੀਤੀ ਮੈਂ ਆਏ ਤਾਂ।
ਸੌਰੀ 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 ਸੌਰੀ।
ਮੈਂ ਤਾਂ ਸੋਚਦਾ ਨਿਕਲਦੇ ਜਿਹੜਾ ਆਪਾਂ ਸਹੀ ਨਹੀਂ ਸੀ।
ਹੂੰ
ਮੈਂ ਸੌ ਰੁਪਏ ਨਿਕਲਦੀ, ਫਿਰ ਆਲੂ ਠੰਡੇ ਰਹਿ ਗਏ। ਇਹ ਸਭ
ਮੈਂ ਕੱਟਾਂ ਆਲੂ?
ਇਹ ਵਜੇ ਵੇਂਦੀ ਤੇ ਕੱਟ ਲਾ।
ਬੇਲੇ ਮੈਂ ਬੇਲੀ ਤਾਂ ਨਹੀਂ, ਜਣੀ ਕਿ ਮੈਂ ਨਾ ਗੀਜ਼ਰ ਛੱਡਿਆ ਹੁਣ, ਪਾਣੀ ਠੰਡਾ ਸੀਗਾ।
ਅੱਛਾ।
ਚੱਲ ਕਰ ਦੇ ਮੰਮਾ ਤੂੰ।
ਤੇ ਕੀ
ਛੇਤੀ ਤਾਂ ਵਿਹਲੇ ਹੋ ਜਾਂਗੇ ਅਸੀਂ ਵੀ, ਤੂੰ ਵੀ ਕਰ ਦੇ ਕੰਮ।
ਲੈ।
ਕੰਮ ਕਰ ਲਾ?
ਹਾਂ, ਕਰ ਲਾ, ਆਲੂ ਚੀਰ ਦੇ ਫਿਰ।
ਕੱਟ ਦਿੰਨੀ ਆਲੂ ਮੈਂ।
ਸੱਚੀ ਕਰ, ਮੈਂ ਨਹੀਂ ਕਰ।
ਕੀ?
ਹੂੰ ਉਹਦੇ ਪਾਣੀ ਗਰਮ ਹੋ ਜਾਊਗਾ, ਫਿਰ ਮੈਂ ਭਾਂਡੇ ਮਾਂਜ ਕੇ ਫਿਰ ਧਾਰ ਕੱਢ ਲੂੰਗੀ, ਹਨਾ?
ਘਰ ਬਾਲਟੀ ਨੀ ਚੱਕੀ ਜਾਣੀ।
ਲੈ ਕੁੜੇ, ਫਿਰ ਹੁਣ ਕ- ਮੈਂ ਕੀ ਕਰਾਂ ਹੁਣ ਜੇ ਗਾਂ ਦੁੱਧ ਘੱਟ ਗਈ?
ਲੈ, ਕਿੱਧਰ ਆ ਕੇ ਬਹਿ ਗਈ?
ਅਨਪੜ੍ਹ। ਹੋਰ ਕਿੱਥੇ ਬੈਠਾ ਹੁਣ ਫਿਰ ਮੈਂ? ਲੜਦੀਆਂ ਹੁੰਦੀਆਂ ਮੇਰੇ ਨਾਲ। ਪਾਸੇ ਹੋ ਜਾਓ, ਕਰਦ ਕੁਰਦ ਦੋ, ਮੈਂ ਵੀ ਕੱਟ ਕੇ ਦੇਖਾਂ ਸਬਜ਼ੀ ਪਾਗੇ ਯੋਗਦਾਨ। ਲਿਆ ਨੀ ਬੀਬੀ, ਫੜਾ ਆਲੂ।
ਨਮ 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 ਨਮ।
ਤੁਸੀਂ ਤਾਂ ਨਹੀਂ ਮੈਨੂੰ ਲੱਗਦਾ ਵੀ ਤੁਸੀਂ ਤਾਂ ਖਾਈ ਜਾਓਗੇ ਦਾਣੇ।
ਇਹਦੇ ਚ ਪਾਈ ਜਾਂਦੀ ਆਲੂ ਛਿੱਲ ਛਿੱਲ ਕੇ।
ਹਾਂ।
ਇਹਦੇ ਚ ਪਾ ਲਈ ਆਲੂ ਛਿੱਲ ਕੇ।
ਅੱਲੇ ਮੰਮੀ ਜੀ ਦੇ।
ਛਿੱਲਤਾ।
ਬੀਬੀ, ਤੂੰ ਸਕੂਲ ਕਦੇ ਨਹੀਂ ਗਈ?
ਨਾ ਭੈਣੇ, ਮੈਂ ਤਾਂ ਬਾਹਰ ਵੀ ਨਹੀਂ ਵੇਖਿਆ ਸਕੂਲ ਦਾ ਸੁੱਖ ਨੂੰ।
ਲੈ ਦੱਸ, ਕਿਉਂ ਨਹੀਂ ਗਈ ਉਦੋਂ? ਪਰ ਕੋਈ ਵੀ ਨਹੀਂ ਬੀਬੀ, ਕੋਈ ਤਾਂ ਪੜਦਾ ਹੀ ਹੋਊਗਾ।
ਉਹ ਕੋਈ ਪੜ੍ਹਦੇ ਨਹੀਂ ਸੀ, ਗਧੇ ਸੀ ਸਾਡੇ ਸਾਰੇ, ਨਹੀਂ ਪੜ੍ਹੇ ਕੋਈ ਵੀ।
ਗਧੇ ਸੀ ਕਹਿੰਦੀ।
ਬਿਨਾਂ ਉਹ ਉਹਦਾ ਮੁੰਡਾ ਇੱਕ।
ਹੁਣ ਤੇਰੇ ਪੇਕੇ ਡ- ਅਹ ਦੇਖਣਗੇ ਬਲੌਗ, ਉਹ ਆਖਣਗੇ ਭੂਆ ਗਧੇ ਕਹੀ ਜਾਂਦੀ ਆ।
ਹੋਰ ਕੀ ਹੈ ਫਿਰ, ਵੇਖੀ ਜਾਣ। ਆਖਾਂ ਨਾ।
ਚਲ ਕੋਈ ਨੀ, ਗਰਮ ਨਾ ਹੋ ਫਿਰ। ਮੈਂ ਤੈਨੂੰ ਕੀ ਪੁੱਛਿਆ ਤੂੰ ਕਿੱਥੇ ਗਈ? ਮੈਂ ਤੈਨੂੰ ਇਹ ਪੁੱਛ ਰਹੀ ਹਾਂ ਕਿ ਕੋਈ ਤਾਂ ਪੜਦਾ ਹੀ ਹੋਊਗਾ ਉਦੋਂ।
ਸਾਡੇ ਹੁਣ ਨਾ ਦੇ ਬਚਨ ਦੇ ਜਵਾਕ ਪੜ੍ਹੇ, ਨਾ ਕੁੜੀਆਂ ਪੜ੍ਹੀਆਂ ਦੋਵੇਂ।
ਬੀਬੀ, ਮੈਂ ਤੇਰੇ ਟਾਈਮ ਦੀਆਂ ਗੱਲਾਂ ਕਰਦੀ ਆ, ਜਦੋਂ ਤੂੰ ਛੋਟੀ ਸੀ।
ਵੱਡੀ ਨਹੀਂ ਨਹੀਂ, ਵੱਡੀ ਵੱਡੀ ਲੱਗੀ ਸੀ ਤੇ ਅੱਠ ਜਮਾਤਾਂ ਪੜ੍ਹ ਕੇ ਹਟ ਗਈ ਉਹ।
ਹੂੰ। ਅੱਛਾ।
ਜੋ ਵੀਰਾ ਐ ਗਾਂ।
ਮੈਂ ਸਾਈਕਲ ਚਲਾਉਣਾ। ਮਮਾ, ਤੂੰ ਇਹਨੇ ਜਿਹੜੀ ਕੁਰਸੀ ਰੱਖੀ ਸੀ ਉਹ ਲੈ ਲੈਂਦੀ ਨਾ।
ਕੁਰਸੀ ਤੇ ਕਿੱਥੋਂ ਬੈਠਾ ਜਾਂਦਾ ਗਾ?
ਲੈ, ਹੁਣ ਬਹਿ ਜਾਂਦੀ ਨਾ, ਕਿਵੇਂ ਪਤੀ ਕਰੇ ਕੱਢੋ।
ਤੇ ਉਹ ਜੇ ਜੇ ਦੇ ਜਵਾਕ ਨਹੀਂ, ਜੇ ਜੇ ਜਵਾਕ ਨਹੀਂ ਲੱਗੇ ਪੜ੍ਹਨ, ਫਿਰ ਸੇਵਕ ਦੇ ਨਹੀਂ ਲੱਗੇ ਕੋਈ ਵੀ।
ਹੂੰ, ਦੱਸ ਬੀਬੀ, ਬੀਬੀ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਬਹਿ ਕੇ। ਤੂੰ ਆਪਦੀਆਂ ਕਿਉਂ ਨਹੀਂ ਲੱਗੇ? ਸੇਵਕ ਚਾਚੇ ਦੇ ਬੱਚੇ ਪੜ੍ਹੇ ਹੈਗੇ।
ਦਾਦੀ ਦੇ ਪਿੱਛੇ ਹੋਇਆ,
ਕਿਹੜੇ ਫਿਰ ਅੱਠਵੀਂ ਚੋਂ ਹਟ ਗਿਆ।
ਮੈਂ ਤੈਨੂੰ ਤੇਰੇ ਟਾਈਮ ਦੀਆਂ ਗੱਲਾਂ ਪੁੱਛ ਰਹੀ ਹੈਗੀ।
ਪਿੱਛੇ ਨੂੰ ਹੋ ਜਾ ਦਾਦੀ ਤੂੰ। ਦਾਦੀ।
ਮੇਰੇ ਟਾਈਮ ਵੇਲੇ ਕਿਹੜਾ ਪੜ੍ਹਦਾ ਸੀ ਗੱਲ, ਐਵੇਂ ਜਰਦੇ ਫਿਰਦੇ ਸੀ ਬੱਟਾਂ ਤੇ ਕੰਮ ਕਰਦੇ।
ਖੇਤਾਂ 'ਚ ਤਾਂ ਬਥੇਰੇ ਕੰਮ ਕੀਤੇ ਆ।
ਕੰਮ ਕੀਤੇ ਖੇਤਾਂ 'ਚ ਬਥੇਰੇ, ਮੱਕੀ ਦੇ ਮਾਰੇ ਡੂੰਘੇ, ਮਾਰੇ ਲਵਾਏ, ਮੱਕੀ ਵੱਢੀ, ਮਾਰਾ ਡੂੰਘਿਆ ਬਥੇਰਾ।
ਹੂੰ।
ਫਿਰ ਆਹ ਜਿਹੜਾ ਹੁੰਦਾ ਹੈਗਾ, ਕੀ ਉਹਨੂੰ ਆਂਹਦੇ ਹੁੰਦੇ, ਮੂੰਗੀ, ਉਹ ਡੁੰਗ ਡੁੰਗ ਲਿਆਉਂਦੀਆਂ ਹੁੰਦੀਆਂ ਪੰਡਾਂ ਦੀਆਂ ਪੰਡਾਂ।
ਹੂੰ। ਇੱਥੇ ਨੇੜੇ ਬਹਿ ਜਾ ਪੁੱਤ, ਉਧਰ ਨਾ ਖੜਕਾ ਹੋਈ ਜਾਂਦਾ ਗਾ।
ਬਥੇਰਾ। ਥੋੜਾ।
ਨਰਮਾ ਤਾਂ ਮੈਂ ਵੀ ਚੁਗਿਆ ਲੋੜਾਂ ਦਾ।
ਹੂੰ।
ਹੱਸੀ ਜਾਂਦੇ। ਸੰਡੇ ਨੂੰ ਤਾਂ ਜਾਂਦੇ ਹੁੰਦੇ ਸੀ ਕਦੇ ਕਦੇ।
ਹੂੰ, ਜਾਂਦੇ ਸੀ, ਆਪਾਂ ਇੱਕ ਦਿਨ ਗਏ ਸੀ।
ਪੂਰੀ ਵੇਲਾ ਡੂਢ ਮਣ, ਡੂਢ ਮਣ ਤੋਂ ਉੱਤੇ ਇੰਨਾ ਨਰਮਾ ਸੀ।
ਗੁਰੀ ਭੂਆ।
ਹਾਂ, ਮੈਂ ਵੇਲਾ ਇਸ ਵੇਲੇ ਹਟ ਜਾਂਦੀ ਮੰਨ ਕੇ ਪੰਡਾ ਤੇ ਦੋ ਪੰਡਾਂ
ਹੀ ਹੋ ਸਕੀ।
ਹੂੰ, ਆ ਉਂਗਲ ਪਰ ਕਰ। ਹਾਂ।
ਦੋ ਪੰਡਾਂ ਘਾਹ ਦੀਆਂ ਬਣਾ ਦੀ ਕੋਟ ਤੇ ਹੁੱਕਣਾ ਹੁੰਦਾ ਤਾਂ ਮੌਜ ਬਣਾ ਦਿੰਦੀ।
ਬੜਾ ਨਰਮਾ ਚੁਗਦੀ ਦੋਹੇ ਹੱਥੀਂ। ਕਾਲੋ ਤਾਂ ਨਹੀਂ ਇੰਨਾ ਚੁਗਿਆ ਜਾਂਦਾ, ਕਾਲੋ ਤਾਂ ਬਸ ਪੰਜ ਬਥੇਰੀਆਂ, ਚਾਰ ਪੰਜ ਛੇ ਬਸ ਮਸਾਂ ਹੀ। ਉਹ ਵੀ ਜੇ ਸਦੀਆਂ ਜਾ ਵੜੇ, ਜੇ ਦਸ ਵਾਲੀ ਚਾਹ ਲੈ ਕੇ ਗਈ ਫਿਰ ਤਾਂ ਬਸ ਚਾਰ ਹੀ ਹੈ।
ਬਿੰਦਰ ਭੂਆ।
ਬਿੰਦਰ ਭੂਆ ਤਾਂ ਜੀ ਵੱਧ ਹਾੜੀ ਬਥੇਰੀ ਵੱਢ ਲੈਂਦੀ ਸੀ।
ਹੂੰ।
ਦੇਖਣਗੇ ਹੁਣ ਵਲੌਗ, ਖੁਸ਼ ਹੋ ਜਾਣਗੇ।
ਉਹਨੇ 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 ਤੇ ਤਾਂ ਵੀ ਆਈ ਪੰਮੇ ਦੀ ਕੁੜੀ ਨੇ ਆਈ ਨੇ।
ਆਹ ਦੇਖਿਓ ਹੁਣ।
ਨਵੂ ਕਹਿੰਦੇ ਭੂਆ ਵਰਗੇ ਬਲੌਗ ਦੇਖਣਗੇ, ਖੁਸ਼ ਹੋ ਜਾਣਗੇ ਵੀ ਸਾਡਾ ਨਾਂ ਲਈ ਜਾਂਦੇ ਆ।
ਹੂੰ ਤੇ ਉਹ ਉਹਨੇ ਦੂਜੀ ਕੀ ਉਹਦਾ ਨਾਂ ਹੈਗਾ ਪੰਮੇ ਦਾ, ਚਰਨੋਂ ਤੋਂ ਨਹੀਂ ਚੁਗਿਆ ਜਾਂਦਾ ਸੀਗਾ। ਸਿਮਰ ਬਥੇਰਾ, ਸਿਮਰ ਤਾਂ ਪੌਣੇ ਦੋ ਦੋ ਮਣ ਚੁਗੇ।
ਮੰਮਾ,
ਬੀਬੀ ਤੇਰੇ ਐਂ ਤਾਂ ਹੋਊਗਾ ਤੈਨੂੰ ਹਨਾ ਵੀ ਪੜ੍ਹ ਲੈਂਦੇ ਕਿ ਨਹੀਂ ਉਦੋਂ ਤਾਂ, ਪਰ ਕੀ ਹੁੰਦਾ ਸੀ
ਉਹ ਤਾਂ ਕੰਮਾਂ 'ਚ ਹੀ ਲਾਲਚ ਸੀ।
ਉਹ ਤਾਂ ਤਾਣੀਆਂ ਦੰਦੀ ਬੁਣੀ ਜਾਂਦੀ ਸੀ।
ਹਾਂ, ਬਾਹਲੇ ਇਹਨਾਂ 'ਚ ਸੂਤ ਲਿਆਈਆਂ ਪੁੜਾ, ਹਾਂ ਪੇਟੀਆਂ ਉਹ ਲਿਆਏ, ਪੁੜਾ ਲਿਆਈਆਂ, ਫਿਰ ਤੋਂ ਆਈਆਂ ਵੀ ਹਜੇ ਆਉਂਦੇ ਨੀ ਗੇ।
ਉਹ ਪਈਆਂ ਪੇਟੀਆਂ ਭਰੀਆਂ ਕੌਣ ਲੈਂਦੇ ਆ? ਹੁਣ ਤਾਂ ਸਲੀਣ ਦੇ ਕੰਬਲ ਕਵਰ।
ਹੂੰ ਹੂੰ।
ਅੱਜ ਤਾਂ ਇੱਕ ਮੰਮੀ। ਗਾਹ ਪਾਤਾ। ਮੰਮਾ, ਅੱਜ ਆਪਣੇ ਪਿੰਡ 'ਚ ਰੌਣਕ ਆ ਥੋੜੀ।
ਪਿੰਡ 'ਚ ਕਾਹਦੀ ਰੌਣਕ ਆਪਣੀ?
ਨਾ ਵੇਖੋ ਕਿੰਨੇ ਦੇ ਲੋਕ ਫਿਰਦੇ ਆ।
ਗੁਰਦੁਆਰੇ 'ਚ।
ਸੜਕ ਬਣੀ।
ਹਾਂ, ਤੁਹਾਨੂੰ ਲੋਕ ਫਿਰਦੇ ਆ, ਨਾਲੇ ਮੋਟਰਸਾਈਕਲ ਤੇ ਜਾਈ ਜਾਂਦੇ ਆ ਧਾਨ ਨਾਲ,
ਸੜਕ ਬਣਾ ਲੂੰ।
ਹੂੰ।
ਨਾਲੇ ਮੋਟਰਸਾਈਕਲ ਤੇ ਜਾਈ ਜਾਂਦੇ ਆ।
ਕੰਮ ਕਰਦੇ ਸਾਰਾ ਸਕੂਲ ਦਾ।
ਬੀਬੀ ਨਾਲ ਕੋਲੇ ਬੈਠੇ ਆਲੂ ਕੱਟਣ ਤਾਂ ਬੀਬੀ ਤੋਂ ਚਾਰ ਗੱਲਾਂ ਸੁਣ ਲਵਾਂ।
ਦਾਦੀ ਤੈਨੂੰ ਪਹਿਲਾਂ ਦੱਸਤਾ।
ਹੂੰ।
ਹੂੰ।
ਆ ਜਿਹੜੀ ਜਿਹਦੇ ਕੋਲੇ ਤੁਸੀਂ ਬਲੌਕ ਬਣਾ ਕੇ ਲਿਆਉਂਦੇ, ਉਹਨਾਂ ਨੂੰ ਮੁੰਡਿਆਂ ਦੀ ਦਾਦੀ ਸੀ ਜਿਹੜੀ ਸਾਡੇ ਪਿੰਡ ਵਾਲੀ ਜੀ।
ਪੇਂਡੂ ਬਲੌਗਰਾਂ ਦੀ।
ਹਾਂ, ਗੀਤਾਂ ਦੀ ਗੀਤਾ, ਉਹਦਾ ਨਾਂ ਗੀਤਾ ਸੀ, ਉਹ ਤਾਂ ਨਾਂ ਗੁਰਦੀਪ ਸੀ, ਗੀਤਾ ਗੀਤਾ ਆਖ ਦਿੰਦੀਆਂ ਉਹਨੂੰ।
ਹਾਂ। ਹਾਂ। ਹੂੰ।
ਤੇ ਆਹੀ ਨਰਮੇ ਦੀਆਂ ਪੰਡਾਂ ਸਾਡੇ ਸਾਰੀਆਂ ਦੇ ਚਾਰਾਂ ਦੇ ਪੰਜ ਪੰਜ ਛੇ ਛੇ ਵਸੇਰੀਆਂ ਨਰਮਾ।
ਤੁਹਾਡੇ ਉੱਥੇ ਘਰ ਨੇੜੇ ਨੇੜੇ ਸੀ?
ਨੇੜੇ ਹੀ ਸੀ, ਤਾਂ ਜਮਾਂ ਹੀ ਆਈ ਸੀ ਜਿਵੇਂ ਆਹ ਬੰਤੇ ਕਾ ਅੰਦਰਲਾ ਘਰ ਹੈ, ਇੰਨੀ ਵਾੜੀ।
ਹਾਂ।
ਤੇ ਫਿਰ ਇਹ ਪਰਾਂ ਬਾਹਰ ਜਾ ਵੜੇ, ਅਸੀਂ ਉਦੋਂ ਬਾਹਰ ਜਾ ਵੜੇ ਪਰੇ, ਉੱਥੋਂ ਬਾਹਰੋਂ ਗਏ ਫਿਰ ਖੇਤ ਜਾ ਵੜੇ।
ਹੂੰ।
ਤੇ ਆਂਹਦੀ ਹੈ ਕਿ ਉਹਨਾਂ ਨੂੰ ਨਾ ਉਹਨਾਂ ਦੀਆਂ ਭਰਾਵਾਂ ਦੀ ਗਾਲ ਜਿਹੜਾ ਆਹ ਪਾਣੀ ਦੇ ਵਿੱਚ ਦੀ ਸੂਏ ਵਿੱਚ ਦੀ ਨਾ ਟੱਪੋ, ਪੱਕਾ ਪੱਕਾ ਸੂਆ ਤੇ ਐਂ ਪਾਣੀ ਲੀਲਾ ਲੀਲਾ ਤੇ ਆਏ ਲੱਤਾਂ ਠਰਨ, ਸਿਆਲ ਦਾ ਮਹੀਨਾ ਜਾਏ ਵੱਢਣਾ।
ਸੂਏ ਵਿੱਚ ਦੀ। ਹੂੰ।
ਹੋਰ ਹਾਂ, ਤੇ ਅਸੀਂ ਆਖਿਆ ਭੈਣੇ ਨਾ ਲੰਘਿਆ ਨੀ ਜਾਂਦਾ ਗਾ।
ਵਾਹ, ਸਿਆਲ ਦੇ ਮਹੀਨੇ ਚ ਗਾਲ ਪਾਤੀ। ਹੂੰ।
ਤੇ ਆਪਣੀ ਸਰਪੰਚਣੀ ਆਂਦੀ ਭੈਣੇ ਮੈਂ ਤਾਂ ਡਿੱਗ ਪਊਂਗੀ, ਮੈਨੂੰ ਤਾਂ ਅੱਖਾਂ ਨੂੰ ਹਨੇਰੀ ਆਈ ਜਾਂਦੀ ਵੇਖ ਕੇ ਪਾਣੀ ਨੂੰ।
ਹੂੰ। ਹੂੰ।
ਅਸੀਂ ਆਖਿਆ ਚੱਲ ਤੂੰ ਇੱਥੇ ਬਹਿ ਜਾ, ਤੂੰ ਨਾ ਜਾ, ਉਹ ਚਾਹ ਗੁੜ ਵਾਲੇ ਬਾ- ਪਤੀਲੇ ਕੋਲੇ ਬਿਠਾ ਤਾ। ਤੇ ਆਪ ਟੱਪ ਗਈਆਂ ਸਾਰੀਆਂ ਜਾਣੀਆਂ, ਫਿਰ ਲੀੜੇ ਚਪੜ ਚਪੜ ਕਰਨ ਗਿੱਲੇ।
ਅੱਛਾ।
ਇਹ ਤੇਰਾਂ ਗਈਆਂ ਨਰਮਾ ਚੁਗਣ। ਕੈਲਾ ਨਾ ਮੈਂ ਕਿਆ ਕਰ ਗਿਆ ਆ, ਮੈਥੋਂ ਮੀਰਗੜ੍ਹੋਂ ਚੋਣੀਆਂ ਲਿਆਉਣਾ ਤੇ ਤੁਸੀਂ ਲੱਗੋ ਜਾ ਕੇ।
ਹੂੰ
ਤੇ ਨਹਾਉਣ ਲੱਗ ਗਈਆਂ, ਨਹਾਉਣ ਲੱਗੀਆਂ ਤੇ ਸੂਏ ਦੀ ਫੱਟੀ ਜਿਹੜੀ ਸੀਗੀ ਖਾਲੇ ਦੀ, ਉਹ ਚੜ੍ਹ ਗਈ ਤਾਂ ਤੇ ਤਾਂ ਨਿਕਲ ਗਈ ਮੁੜਕ ਕੇ।
ਹੂੰ ਹਾਏ,
ਹੋਰ ਤੇ ਪਾਣੀ ਤਾਂ ਨਰਮੇ ਦੇ ਵਿੱਚ ਉਹ ਐਡਾ ਐਡਾ।
ਗਾਲਾਂ ਫਿਰ
ਗਾਲਾਂ ਕੀ, ਫੇਰ ਤਾਂ ਕੁੱਟਣੀ ਪਈ ਇੱਕ ਸਾਡੀ ਮੇਰੀ ਚਾਚੀ ਕਰਤਾਰ ਸੀ, ਇੱਕ ਕਪੂਰਥਲੇ ਦੀ ਮਾਮੀ। ਉਹ ਆਂਹਦੀ ਕੋਈ ਨਹੀਂ ਵੇ, ਜੇ ਕੁੜੀਆਂ ਨਹਾਉਂਦੀਆਂ ਸੀ ਪੈਰ ਵੱਜ ਗਿਆ ਹੋਊਗਾ, ਫੱਟੇ ਹੀ ਸਾਹ ਹੋ ਗਈ। ਫਿਰ ਪਾਣੀ ਪਾਣੀ ਕਰਦੇ ਰਹਿੰਦੇ, ਕੋਈ ਨਹੀਂ ਪਾਣੀ ਲੱਗ ਗਿਆ, ਹੁਣ ਆਪਾਂ ਮਹੀਨਾ ਮਗਰੋਂ ਹੀ ਚੁਗ ਲਾਂਗੇ। ਮਹੀਨਾ ਬਾਅਦ ਨਾ ਆਇਆ ਨਰਮਾ, ਉਵੇਂ ਖੜਾ ਰਿਹਾ ਖੜਖੜ ਸਾਰਾ। ਹਜੇ ਤੱਕ ਵੀ ਯਾਦ ਕਰਦੀਆਂ ਮੇਰੇ ਚਾਚੀ ਵਰਗੀਆਂ ਤਾਂ ਜਿਹੜੀਆਂ ਜਾਂਦੀਆਂ ਨਾ ਆਖਦੀਆਂ ਵਾਹ ਨਹੀਂ ਉਦੋਂ ਕੀ ਹਾਲ ਹੋਇਆ ਸੀ।
ਬਲੌਗ ਦੇ ਹੋਏ ਆ ਬੀਬੀ ਤੇਰੇ ਸਾਰੇ ਪੇਕੇ।
ਹੂੰ
ਹੁਣ ਉਹ ਵੀ ਹੱਸਣਗੀਆਂ,
ਅੱਜ ਫਿਰ ਬਲੌਗ ਆ ਜਿਹੜਾ ਕੋਠੇ ਵਾਲਿਆਂ ਦੇ ਨਾਂ ਤੇ ਹੋ ਗਿਆ ਹਨਾ,
ਹੂੰ
ਭੂਆ ਹੋਰੇ ਵੀ ਹੁਣ ਹੱਸਣਗੇ ਆ ਗੱਲਾਂ ਸੁਣ
ਨਾਨਕਿਆਂ ਦੇ ਨਾਂ ਤੇ,
ਨਾਨਕਿਆਂ ਦੇ।
ਕੇ।
ਨਾਨਕਿਆਂ ਦੇ ਨਾਂ ਤੇ ਅੱਜ ਬਲੌਗ। ਮੈਂ ਵੀ ਪਾਣੀ ਗਰਮ ਹੈ ਨਹੀਂ ਸੀ ਤਾਂ ਕਰਕੇ ਬਹਿ ਗਈ ਇੱਥੇ। ਇੰਨਾ ਕੁ ਆਪਣਾ ਬਲੌਗ ਬਣ ਗਿਆ।
ਚਲ ਚੰਗਾ ਹੋ ਗਿਆ, ਚੀਰੇ ਚ ਨੂਣ ਲਾ ਦੀ ਮਾੜਾ ਜਿਹਾ ਇਹਨਾਂ ਨੂੰ।
ਯਾਰ ਨੂਣ ਕੀ
ਹਾਂ ਨਹੀਂ ਨਾ
ਕੁਛ ਨੀ, ਨੂਣ ਨਾਲ ਇਹਦੇ ਬਾਈ ਨਿਕਲਦੀ।
ਹੋ ਗਿਆ।
ਪਾਣੀ ਉਹ ਮੰਮੀ ਨੂਣ ਹੀ ਹੁੰਦਾ। ਭਈ ਜੇ ਕਿਸੇ ਮੇਰੇ ਭੈਣ ਭਰਾ ਨੂੰ ਪਤਾ ਹੋਇਆ ਤਾਂ ਤੁਸੀਂ ਦੱਸਿਓ ਵੀ ਇਹਨਾਂ ਨੂੰ ਕਿਸੇ ਨੇ ਦੱਸਿਆ ਸੀਗਾ ਕਿ ਜਦੋਂ ਆਲੂ ਕੱਟ ਕੇ ਆਪਾਂ ਲਾ ਕੇ ਰੱਖ ਦਿੰਨੇ ਨੂਣ, ਡਾਕਟਰ ਨੇ ਦੱਸਿਆ ਸੀ ਕਿਸੇ ਨੇ ਵੀ ਇਹਦੀ ਬੈ ਨਿਕਲ ਜਾਂਦੀ, ਕਿ ਵਾਕਈ ਸਹੀ ਹੈ ਕਿ ਨੂਣ ਨੂਣ ਹੀ ਖੁਰ ਕੇ ਨਿਕਲਦਾ ਹੋ ਕਿ ਇਹਦੀ ਬੈ ਨਿਕਲਦੀ, ਪਤਾ ਨਹੀਂ ਬੈ ਕੀ ਹੁੰਦੀ ਹੈ।
ਡਾਕਟਰ ਨਹੀਂ ਦੱਸਿਆ ਕੋਈ।
ਚਲ ਕੋਈ ਗੱਲ ਨਹੀਂ ਮੰਮੀ, ਟੈਨਸ਼ਨ ਨਾ ਪਾ ਲਾਂਗੇ।
ਪਾ ਲਓ, ਇੰਨਾ ਕੀ ਹੈ।
ਚਲ ਹੁਕਮ ਪਹੁੰਚ ਚੁੱਕੇ ਨੇ ਤੇ ਫਿਰ ਹੁਣ ਤਾਂ ਆਪਾਂ ਪਾਉਣਾ ਹੀ ਪੈਣਾ ਨੂਣ।
ਹੁਣ ਤਾਂ ਸੋ ਮਰ ਗਿਆ ਬੂਟਾ ਗੁਰਦੁਆਰੇ 'ਚ, ਹੁਣ ਬਣਾ ਦੂਗਾ ਮੂੰਹ ਗੁਰਦੁਆਰੇ।
ਖਾ ਲੀਆਂ ਗਾਲਾਂ ਤੇ ਹੁਣ ਪਾਉਣਾ ਹੀ ਪੈਣਾ।
ਹੈਂ,
ਖਾ ਲੀਆਂ ਗਾਲਾਂ, ਹੁਣ ਤਾਂ ਪਾਉਣਾ ਹੀ ਪੈਣਾ।
ਗਾਲਾਂ ਤਾਂ ਕਾਹਦੀਆਂ ਬਹਿ,
ਹਮ। ਬਹਿ ਬਹਿ ਬਹਿ।
ਲਸਣ ਨਹੀਂ ਮੈਂ ਛਿੱਲ ਸਕਦੀ।
ਗੰਢਾ ਚੀਰ ਲਈ
ਹੂੰ ਲਿਆਓ। ਚਲੋ ਜੀ, ਆਪਾਂ ਆਪਦੇ ਵੱਡੇ ਦਾ ਕੰਮ ਕਰਤਾ ਤੇ ਹੁਣ ਆਪਾਂ ਕੱਢੀਏ
ਦੋ ਤਾਂ ਕੱਢ ਦਿੱਤੇ,
ਆ ਬੂਟਾ ਇੱਥੇ ਰੱਖ।
ਧਾਰ ਨਾ ਭਾਂਡੇ
ਇਹਨਾਂ ਵਿੱਚੋਂ ਕੱਢ ਲਈ ਵੀ ਜਿਹੜੇ
ਕੱਢ ਲੂੰ
ਮਾਂਜ ਗਏ।
ਜਿਹੜੇ ਪਏ ਆ। ਮੈਂ ਕੱਢ ਦਿੰਨੀ ਆ।
ਮੈਂ।
ਚੱਲ ਚਲੋ ਆ ਕੱਢ ਲੈਂਦੀ।
ਹੁਣ ਨੂਨ ਲਾ ਕੇ ਰੱਖ ਦਈਏ ਆਲੂਆਂ ਨੂੰ। ਠੰਡ ਲੱਗਣ ਲੱਗ ਗਈ ਹਨਾ, ਸਾਰੇ ਵਿਹੜੇ 'ਚ ਛਾਂ ਆ ਗਈ। ਤੇ ਉਦੋਂ ਉੱਥੇ ਬਹਿ ਕੇ ਗੱਲ ਕਰੀਏ, ਇਹਦੀ ਬੈਟਰੀ ਲੋ, ਮੈਂ ਚਾਰਜ ਤੇ ਲਾਉਣਾ, ਮੈਂ ਬਲੌਗ ਬਣਾਉਣ ਲਈ ਲੈ ਕੇ ਆਈ ਸੀਗੀ। ਲਓ ਜੀ, ਨੂਨ ਦਿੱਤਾ ਆਪਾਂ ਆਲੂਆਂ ਤੇ ਲਾ, ਤੇ ਹੁਣ ਆਪਾਂ ਇਹਨੂੰ ਇੱਥੇ ਰੱਖ ਦਿੰਨੇ ਪੌੜੀਆਂ ਨਾ ਪੂਰੀ ਆ ਪੁੱਤ, ਪੌੜੀਆਂ ਤੇ ਰੱਖ ਦਾਂਗੇ, ਹੁਣ ਪਾਣੀ ਜਿਹਾ ਨਿਕਲ ਜੂਗਾ। ਹਾਂਜੀ, ਟਾਈਮ ਹੋ ਗਿਆ ਛੇ, ਸਾਢੇ ਛੇ ਦਾ।
ਆ ਜਿਹੜੀ
ਤੇ ਆਪਾਂ ਉਧਰੋਂ ਪੋਚੇ ਪੂਚਿਆਂ ਦਾ ਵੀ ਕੰਮ ਮੈਂ ਨਿਬੇੜ ਆਈ। ਫਿਰ ਗੱਲਾਂ ਗੱਲਾਂ ਕਰਦੇ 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 ਇੱਧਰ ਆ ਗਏ। ਤੇ ਇਹਨਾਂ ਦੀ ਫਿਰ ਸਖਤ ਡਿਊਟੀ ਹੁੰਦੀ ਹੈ ਇਸ ਵੇਲੇ ਪਸ਼ੂਆਂ ਦੀ। ਠੀਕ ਹੈ।
ਸੱਤ ਡਿਊਟੀਆਂ ਲੱਗ ਗਈਆਂ ਬਾਰਡਰ ਤੇ।
ਹੂੰ। ਗੁੱਡੋ ਰਾਣੀਆਂ ਸਾਡੀਆਂ, ਗੁੱਡੋ ਰਾਣੀਆਂ। ਗੁੱਡਾ ਅੰਦਰ ਗਿਆ।
ਹੋਰ ਉਹ ਬਸ ਕੰਮ ਖਤਮ ਹੀ ਹੈ।
ਗੁੱਡਾ ਵਿਚਾਰਾ ਜਵਾਬ ਦੇਈ ਜਾਂਦਾ, ਖੜਾ ਹੀ ਨਹੀਂ ਹੁੰਦਾ ਹੈਗਾ ਵਿਚਾਰਾ।
ਇੰਨੀ ਉਹਦੀ ਸੇਵਾ ਕਰਦੇ ਆ। ਇਹ ਬਸ ਬੱਚਿਆਂ ਦਾ ਇਹੀ ਹਾਲ ਹੁੰਦਾ ਹੁੰਦਾ।
ਦੁੱਧ ਵਗੈਰਾ ਵੀ ਉਹ ਵਧੀਆ ਪੀਂਦਾ ਰਿਹਾ।
ਆਪਾਂ ਤਾਂ ਉਹ ਮਹੀਨੇ ਤੱਕ ਛੱਡਦੇ ਰਹੇ ਹਾਂ ਦੁੱਧ, ਨਹੀਂ ਤਾਂ ਬੱਚਿਆਂ ਨੂੰ ਤਾਂ ਛੱਡਦੇ ਹੀ ਨਹੀਂ ਹੁੰਦੇ ਲੋਕ ਕਈ ਤਾਂ।
ਹੂੰ। ਪਰ ਆਖਰ ਨੂੰ ਹੈ ਤਾਂ ਉਹ ਵੀ ਜੀ। ਤੇ ਊਂ ਵੀ ਆਪਾਂ ਬੱਚਿਆਂ ਨੂੰ ਵੀ, ਜੇ ਬੱਚੀਆਂ ਹੁੰਦੀਆਂ ਤਾਂ ਬੱਚੇ ਨੂੰ ਬਸ ਵੀਹ ਬਾਈ ਦਿਨ ਹੀ ਦੁੱਧ ਪਿਲਾਉਣੇ ਆ।
ਹਾਂ, ਵੀਹ ਬਾਈ ਦਿਨ ਹੀ ਛੱਡਦੇ ਆ, ਉਹਨੂੰ ਤਾਂ ਫਿਰ ਵੀ ਵੱਧ ਹੀ ਛੱਡਦੇ ਸੀ।
ਹਾਂ, ਛੱਡਦੇ ਆ ਫਿਰ ਇਹ ਤੋਂ ਬਾਅਦ ਬਸ ਇਹਨਾਂ ਨੂੰ ਖੁਰਾਕਾਂ ਵਗੈਰਾ ਤੇ ਲਾ ਲੈਂਦੇ ਆ।
ਹੂੰ।
ਤੇ ਇਹ ਪਤਾ ਨਹੀਂ ਪੱਠੇ ਪੁੱਠੇ ਤਾਂ ਬਹੁਤ ਖਾਂਦਾ, ਬੈਠਾ ਵੀ ਨਹੀਂ ਹਟਦਾ ਉਹ।
ਬਸ ਉਹ ਤੋਂ ਉੱਠਿਆ ਨੀ ਜਾਂਦਾ, ਲੱਤਾਂ ਕਮਜ਼ੋਰ ਹੋ ਗਈਆਂ ਉਹਦੀਆਂ।
ਉੱਠਿਆ ਨਹੀਂ ਜਾਂਦਾ, ਲੱਤਾਂ ਕੰਮ ਛੱਡ ਗਈਆਂ ਉਹਦੀਆਂ।
ਕੰਮ ਨਹੀਂ ਛੱਡ ਗਈਆਂ, ਉਹ ਕਮਜ਼ੋਰ ਹੋ ਗਈਆਂ, ਮੰਨ ਲਾ ਉੱਠਿਆ ਨਹੀਂ ਜਾਂਦਾ ਉਹ ਤੋਂ।
ਹਾਂ, ਫਿਰ ਵਿਚਾਰਾ ਕਮਜ਼ੋਰ ਹੋ ਗਿਆ।
ਕੰਮ ਛੱਡ ਗਈਆਂ ਹੁੰਦਾ ਫਿਰ ਤਾਂ ਖੜਿਆ ਨਾ ਜਾਵੇ, ਉਹ ਤਾਂ ਹੁਣ ਖੜਾ ਹੀ ਆ, ਖੜ ਤੁਰ ਕੇ ਹੀ ਗਿਆ ਇੱਥੋਂ ਐਂ ਤਾਂ।
ਹੁਣ ਜਦੋਂ ਮੈਂ ਪੱਠੇ ਪਾਏ ਆਹ ਪਸ਼ੂ ਬੰਨੇ ਹੈਗੇ ਤਿੰਨ ਵਜੇ, ਚਾਰ ਵਜੇ, ਉਦੋਂ ਨਹੀਂ ਉਹ ਖੜਾ ਹੋਇਆ।
ਹਾਂ ਹਾਂ, ਆਪਦੀ ਆਪ ਨਹੀਂ ਹੁੰਦਾ, ਚੱਕ ਕੇ ਕਰਨਾ ਪੈਂਦਾ ਉਹਨੂੰ ਦੋ ਦਿਨ ਹੋ ਗਏ।
ਹੂੰ ਹੂੰ। ਬਾਕੀ ਮੈਂ ਕੀ ਕਹਿੰਦੀ ਸੀਗੀ?
ਬੋਲੋ, ਕੀ ਕਹਿੰਦੀ ਸੀ?
ਮੈਂ ਕਹਿੰਦੀ ਸੀ ਬਾਕੀ ਮੈਂ ਕਿਹਾ ਅੱਜ ਕੱਲ੍ਹ ਕਿਸੇ ਦੀ ਕੋਈ ਭਲਾਈ ਕਰਨ ਦਾ ਕੋਈ ਫਾਇਦਾ ਨਹੀਂ ਹੈ ਨਾ।
ਹੂੰ।
ਜੇਕਰ ਕਿਸੇ ਦੀ ਆਪਾਂ ਕਿਸੇ ਨੂੰ ਕੋਈ ਚੰਗੇ ਮਾੜੇ ਲਈ ਕਹਿਣੇ ਆ ਹਨਾ, ਉਹਨੂੰ ਐਂ ਲੱਗਦਾ ਵੀ ਖਣੀ ਨਹੀਂ ਵੀ ਇਹ ਤਾਂ ਗਲਤ ਸੋਚਦੇ ਆ।
ਹੂੰ। ਵੀ ਇਹ ਨਹੀਂ ਗਲਤ ਸੋਚਦੇ ਆ।
ਹਾਂ, ਹੋਰਾਂ ਤੇ ਅਗਲਾ ਯਕੀਨ ਕਰਦਾ ਕਰ ਲੈਂਦਾ ਤੇ ਜਿਹੜੇ ਸਹੀ ਕਹਿੰਦੇ ਆ ਉਹਨਾਂ ਤੇ ਨਹੀਂ।
ਹੂੰ। ਚਲ ਆਪਾਂ ਫਿਰ ਕਿਸੇ ਨੂੰ ਕਿੰਨਾ ਕੁ ਕਹਿ ਦਿਆਂਗੇ ਹਨਾ, ਆਪਣਾ ਜਿੰਨਾ ਫਰਜ਼ ਹੁੰਦਾ ਆਪਾਂ ਤਾਂ ਕਿਸੇ ਦਾ ਮਾੜਾ ਕਿਤੇ ਮਾੜਾ ਦਾ ਰੱਬ ਨਾ ਮੇਰੇ ਤੇ ਵੀ ਨਾ ਕਰਾਵੇ।
ਹੂੰ ਹੂੰ। ਹਾਂ।
ਅੱਛਾ,
ਹੂੰ, ਚਾਚੇ ਨੂੰ ਦੇਖ ਕੇ ਤਾਂ ਹੀ ਖਿੜ ਜਾਂਦੇ ਆ।
ਕਿਵੇਂ ਆ?
ਠੀਕ ਆ।
ਲਾ ਤੇ ਗੰਡੇ
ਇਹ ਤੇ
ਬਾਬੇ ਤਾਰੀ ਕੇ ਤਾਰੀ ਬਾਬਾ ਸਮਾਲਸਰ ਵਾਲਾ ਹੈਂ
ਰਾਤ ਆ ਗੰਢ
ਲਾਗੇ
ਲੱਗ ਜੂਗਾ।
ਕਿੱਦੇ
ਕੱਕ ਬੀਜੀ ਪਈ ਹੈ ਜਿਹੜਾ ਤੇ ਦਸ ਗਿਆਰਾਂ ਵਜੇ ਲੱਗਾਂਗੇ ਦਵਾਈ ਛਿੜਕਣ
ਹਜੇ ਰਹਿੰਦੇ ਲਾਉਣ ਵਾਲੇ ਕਦੋਂ?
ਤੜਕੇ।
ਅੱਛਾ,
ਉਹਦੇ ਪਹਿਲਾਂ ਪੱਠੇ ਪੁੱਠੇ ਤੋਂ ਲੈ ਆਵਾਂਗਾ ਤੜਕੇ।
ਆ ਖੁਰਾਕ ਕੱਢ ਦਿਓ, ਤਾਮੇ ਤੁਮੇ ਮੈਂ ਰੱਖਦਾ।
ਚੰਗਾ, ਤੜਕੇ ਪੱਠੇ ਪੁੱਠੇ ਲਿਆਉਣੇ, ਚਾਰ ਚੂਰ ਲਿਆਉਣਾ, ਲੈ ਆਵਾਂਗਾ।
ਹੁਣ ਤਾਂ ਮੈਂ ਲੈ ਆਇਆ, ਹੁਣ ਚਾਰ ਵੀ ਪੱਠੇ ਵੀ ਲੈ ਆਇਆ।
ਇਹ ਆਪਦੀ ਪ੍ਰੈਕਟਿਸ ਕਰਨ ਤੇ ਲੱਗੀ ਰਹਿੰਦੀ ਹੈ, ਸਿੰਮੂ ਨਵੂ ਨਾਲ ਲੱਗ ਜਾਂਦੀ ਹੈ ਇਹਦੇ।
ਉਸ ਵਿੱਚ ਫੁੱਲ ਜੇ ਹੱਥ।
ਹਾਂ, ਲਓ ਜੀ, ਛੇ ਵਜੇ ਦੇ ਲੱਗੇ ਪਸ਼ੂਆਂ ਨੂੰ ਤੇ ਸੱਤ ਵੱਜ ਗਏ। ਆ ਗਈ ਮੰਮੀ, ਘੰਟਾ ਲੱਗਦਾ ਪੂਰਾ ਪਸ਼ੂ ਸਾਂਭਣ ਤੇ।
ਘੰਟਾ, ਪੂਰਾ ਘੰਟਾ,
ਹੂੰ
ਪੂਰਾ ਘੰਟੇ ਚ ਭੂਤ ਨਹੀਂ ਭੁੱਲ ਜਾਂਦੀ ਆ। ਆਏ ਢੂਈ ਦਾ ਵੀ ਹਾਏ ਹਾਏ ਕਰਨ ਲੱਗ
ਭੂਤਾਂ ਤੋਂ ਆਪਾਂ ਜਦ ਕਰਾ ਕੀ ਕਰਨਾ, ਭੂਤ ਨਹੀਂ ਕਿਉਂ ਭੁਲਾਉਣੇ ਆ। ਕੀ ਮੰਮੀ ਇਹ ਤੋਂ ਆਈ ਆ? ਓਕੇ।
ਰਿੰਗੀ ਤੂੜੀ ਦੀ ਰਿੰਗੀ ਪੈ ਜਾਂਦੀ ਹੈ ਕੋਟ ਤੇ। ਉਹ ਮੇਰਾ ਕੋਟ ਕਿੱਥੇ ਹੈ?
ਹੂੰ ਇਹ ਲਾ ਕੇ ਰੱਖ ਦਿਓ।
ਮੇਰਾ ਫੇਵਰੇਟ ਕੋਟ ਕਿੱਥੇ?
ਮੇਰੀ ਗੱਲ, ਫੇਵਰੇਟ ਕੋਟ ਤੋਂ ਤੁਹਾਡਾ ਧੋਤਾ ਸੀ, ਹੁਣ ਇਹ ਧੋਣ ਵਾਲੇ ਉਹਦੇ ਟੱਬ 'ਚ ਰੱਖ ਦਿਓ ਤੇ ਕੱਲ ਨੂੰ ਦੂਸਰਾ ਕੋਟ ਪਾ ਲਿਓ।
ਮੰਥੇ ਆਇਆ ਨਹੀਂ, ਦੋ ਤਿੰਨ ਦਿਨ ਹੋ ਗਏ। ਕਿਹੜਾ ਇਹ? ਇਹ ਹਾਂ, ਸਵੇਰੇ ਲਾ ਦਿਆਂਗੇ।
ਹੂੰ
ਇੱਕ ਤਾਂ ਆਹ ਬੂਟ ਉਹਨਾਂ ਦੇ ਯਾਰ, ਤੇ ਆ ਚੱਪਲਾਂ ਮੇਰੇ ਨਾਲ ਲਿਆਈ ਜਾਂਦੇ
ਸ਼ੂਜ਼ ਤਾਂ ਉਹਨਾਂ ਦੇ ਇੱਥੇ ਪਏ ਰਹਿੰਦੇ, ਮੈਂ ਇੱਧਰ ਰੱਖ ਦਿੰਨੀ ਆ ਝਾੜ ਕੇ, ਇੱਧਰ ਹੀ ਰੱਖਦੀ ਮੰਮੀ ਗੱਡੀ ਵਾਲੇ 'ਚ। ਹੂੰ ਇਹਨਾਂ ਨੇ ਤਾਂ ਹੁਣ ਕੱਲ ਨੂੰ ਸਕੂਲੋਂ ਆ ਕੇ ਹੀ ਪਾਉਣੀ ਆ। ਲਓ ਜੀ, ਹੁਣ ਜਾਈਏ ਆਪਾਂ ਰੋਟੀ ਪਾਣੀ ਵੱਲ ਖਾਈਏ, ਲੱਗੀ ਆ ਭੁੱਖ, ਤੜਕੇ ਦੀ ਖਾਧੀ ਆ ਇੱਕ ਰੋਟੀ, ਹੋਰ ਗਾ ਖਾਣਾ ਜਾਣੇ ਖਾ ਲਈਦੇ ਆ, ਬਟ ਰੋਟੀ ਸੁਬਾਹ ਦੀ ਖਾਧੀ ਹੋਈ ਆ। ਅੱਜ ਬਣੀ ਵੀ ਫਿਰ ਨਵੀਂ ਸਬਜ਼ੀ ਆ, ਬਣੀ ਵੀ ਫਿਰ ਨਵੀਂ ਸਬਜ਼ੀ ਅੱਜ।
ਅੱਜ। ਹਾਂ
ਪਨੀਰ ਹੁੰਦਾ ਵਿੱਚ ਫਿਰ ਗੱਲ ਹੋਰ ਹੋਣੀ ਸੀ।
ਯਾਰ, ਦੱਸਣਾ ਮੈਂ ਭੁੱਲ ਗਿਆ।
ਚਲੋ ਵੈਸੇ ਕੋਈ ਗੱਲ ਨਹੀਂ, ਘਰ ਦਾ ਪਨੀਰ ਤਾਂ ਹੋਰ ਗੱਲ ਹੈ ਤੇ ਉਹ ਨੋ ਦਾ ਪਨੀਰ ਤਾਂ ਵਧੀਆ ਨਹੀਂ ਹੁੰਦਾ।
ਹਮ, ਹਾਂ ਇਹ ਤਾਂ ਹੈ। ਲੈ ਵੀ ਬੂਟ ਵੀ ਆਪਾਂ ਕੱਢ ਲਏ ਨਵੇਂ ਨਵੇਂ। ਆਹ ਬੁਰਸ਼ ਮੇਰਾ ਐਂ ਇਸੇ ਗੱਲ ਨੂੰ ਹੀ ਰੱਖਿਆ ਹੋਇਆ।
ਅੰਦਰ ਜਾਣ ਤੋਂ ਪਹਿਲਾਂ ਸ਼ੂਜ਼ ਸਾਫ਼ ਕਰਨੇ ਪੈਂਦੇ ਨੇ, ਕਿਉਂਕਿ ਫਿਰ ਪੋਚੇ ਖੋਚੇ ਲੱਗੇ ਹੁੰਦੇ ਆ, ਫਿਰ ਬਈ ਸੁਬਾਹ ਇੰਨੀ ਸਾਫ਼ ਸਫਾਈ ਨਹੀਂ ਹੁੰਦੀ।
ਆ ਜਾ ਯਾਰ, ਵੱਢਿਆ ਜਾ ਕਦੋਂ ਜਾਂਦਾ
ਕਿਉਂ ਖਾਧਾ ਤਲਿਆ ਤਲਿਆ ਤੁਸੀਂ ਵੱਢੂਗੇ ਹੁਣ।
ਰੋਲ ਨਿਕਲਦਾ।
ਹੂੰ
ਅੱਜ ਯਾਰ ਜੀ ਜਾ ਕਰਿਆ, ਮੈਂ ਬੜਾ ਚਿਰ ਹੋ ਗਿਆ, ਦੋ ਮਹੀਨੇ ਦਾ, ਢਾਈ ਮਹੀਨਾ ਬੜਾ, ਦੋ ਮਹੀਨੇ ਤੋਂ ਉੱਤੇ ਹੋ ਗਿਆ ਮੈਂ ਰੋਲ ਨਹੀਂ।
ਕਾਫੀ ਟਾਈਮ ਹੋ ਗਿਆ। ਲਓ ਜੀ, ਸਬਜ਼ੀ ਪਾ ਕੇ ਪਹਿਲਾਂ ਫੜਾਈਏ ਰੋਟੀ ਆਪਾਂ ਬੀਬੀ ਨੂੰ। Okay wow. ਤੇ ਫੇਰ ਫੜਾਈਏ ਪਾਪੇ ਨੂੰ ਤੇ ਫੇਰ ਆਊਗੀ ਸਾਡੀ ਵਾਰੀ। ਬਣ ਗਈ ਮੰਮੀ ਰੋਟੀ? ਹਾਂ ਹਾਂ। ਓਕੇ।
ਕਾਫੀ ਬਣਾ ਕੇ ਦਿੱਤੀ ਨਾ ਘੈਂਟ ਇਹਨਾਂ ਨੂੰ।
ਹੂੰ ਇਸ ਵੇਲੇ ਕਦੇ ਕਦੇ ਬਣਾਉਣੇ ਹੁੰਦੇ, ਇਸ ਵੇਲੇ ਡਿਊਟੀ ਹੁੰਦੀ ਹੈ।
ਲੈ ਬੇਟਾ, ਮੈਲਟ ਕਰਕੇ ਕਾਫੀ ਮੈਲਟ ਕਰਕੇ ਬਣਾਉਣੇ ਹੁੰਦੇ ਆਪਾਂ, ਹਲਵਾਈਆਂ ਵਾਲੀ
ਕਾਫੀ, ਹਲਵਾਈਆਂ ਵਾਲੀ ਕਾਫੀ,
ਮਮਾ, ਮਮਾ।
ਹਲਵਾਈਆਂ ਵਾਲੀ ਨਹੀਂ, ਮਸ਼ੀਨ ਵਾਲੀ ਹੁੰਦੀ ਹੈ।
ਮਸ਼ੀਨਾਂ ਵਾਲੀ।
ਇਹ ਮੇਰੀ ਰਿੰਗ ਦੇ ਗਲਾਣ ਮੇਰੇ ਆਉਣੋਂ ਹਟ ਗਈ। ਅੱਗੇ ਮੇਰੀਆਂ ਵੀ ਐ ਪੀਚੇ ਪੀਚੇ ਉਂਗਲਾਂ ਹੀ ਹੁੰਦੀਆਂ, ਹੁਣ ਕਿਹੜਾ ਬਾਲੀਆਂ ਮੋਟੀਆਂ ਵੈਸੇ, ਪਰ ਬਾਸੀਆਂ ਆਈ ਜਾਂਦੀਆਂ ਬਾਸੀਆਂ। ਸਿਮਨਾ ਤੇਰੇ ਗੁੱਤਾ ਕਾ ਤਾਂ ਖੁੱਲ ਗਿਆ ਹੈ?
ਘੱਟ ਜੀ ਗਈ ਬਾਸੀ ਨੂੰ, ਬਾਸੀ ਨੂੰ ਵਿੱਚ ਜੀ ਮਰ ਗਿਆ।
ਹਾਂ, ਉਹਦੀ ਨਵਰੀਤ ਦੀ ਗੁੱਤ ਕਿਵੇਂ ਖੁੱਲੀ ਪਈ ਰੀਵਨ ਲਾ ਤੇ।
ਹਮ
ਦੋਨੇ ਦੋਨੇ ਰੀਬਨ ਨਹੀਂ ਲਾਤੇ।
ਲਓ ਜੀ, ਅੱਠ ਕੁ ਵਜੇ ਦਿਨ ਆਪਾਂ ਆਪਣੇ ਕੰਮ ਕਾਰ ਆ ਜਿਹੜੇ ਨਿਬੇੜ ਲੈਨੇ ਆ।
ਰੀਬਨ ਸਾਂਭ ਕੇ ਰੱਖ ਲੈ। ਕਿੱਥੇ ਰੱਖਿਆ? ਇੱਥੇ।
ਤੇ ਹੁਣ ਹੋ ਗਏ ਸੀਗੇ ਆਪਾਂ ਵਿਹਲੇ ਕੰਮ ਕਾਰ ਕਰਕੇ, ਬੱਚਿਆਂ ਨਾਲ ਬੈਠੇ ਸੀ ਗੱਲਾਂ ਬਾਤਾਂ ਕਰਦੇ, ਤੇ ਹੁਣ ਇਹਨਾਂ ਨੂੰ ਪਿਆਉਣੀ ਆ ਕੌਫੀ, ਫਿਰ ਆਪਾਂ ਵੀ ਪੀਣੀ ਆ ਕੌਫੀ।
ਮੈਂ ਉਹਦੀ ਕਾਫੀ ਪਾਉਣ ਲੱਗਾ।
ਕਾਫੀ।
ਬੀਬੀ ਪਾਪੇ ਸਾਰਿਆਂ ਨੂੰ ਪਿਆ ਜਾਂਦੀ ਕੌਫੀ,
ਕਾਫੀ ਨਹੀਂ, ਦੁੱਧ ਪੀਂਦੇ ਆ ਪਾਪਾ ਕੋ ਪਾਣੀ ਪੀ।
ਉਹਨਾਂ ਨੂੰ ਕੌਫੀ ਫੜਾਈ ਆ ਪੁੱਤ।
ਜੀ ਕਾਫੀ ਅਹ ਦਾਦੀ ਇੱਕ ਦਿਨ ਕਹਿੰਦੀ ਯਾਰ ਦਾ ਮੰਮਾ,
ਟੇਸਟੀ ਲੱਗਦੀ ਇੰਨੇ ਨਾਲ ਦੁੱਧ ਜਾਂ ਜਾਣੀ ਕਿ ਟੇਸਟ ਜਿਹਾ ਚੇਂਜ ਹੋ ਜਾਂਦਾ। ਹਾਂਜੀ ਹਾਂਜੀ,
ਦਾਦੀ ਇੱਕ ਦਿਨ ਕਹਿੰਦੀ ਕਿ ਦੁੱਧ ਤੇ ਕਾਫੀ ਚੰਗੀ ਹੈ ਯਾਰ, ਮੈਨੂੰ ਤਾਂ ਬਾਹਲੀ ਟੇਸਟੀ ਲੱਗੀ। ਦਾਦੀ ਕਹਿੰਦੀ।
ਬੜੀ ਟੇਸਟੀ ਲੱਗੀ ਦਾਦੀ ਕਹਿੰਦੇ, ਸਾਰਿਆਂ ਨੂੰ ਵਧੀਆ ਲੱਗਦੀ ਇਹ।
ਹਾਂ, ਦਾਦੀ ਕਹਿੰਦੀ ਐ ਇਹਦੇ ਚ ਵੀ ਦੁੱਧ ਹੀ ਪੈਂਦਾ ਹੁੰਦਾ ਬਸ।
ਦੁੱਧ ਦੀ ਬਣਦੀ ਹੁੰਦੀ ਹੈ ਬੇਟੇ।
ਹਾਂ।
ਕਾਫੀ ਬਣਦੀ ਦੁੱਧ ਨਾਲ ਹੁੰਦੀ ਹੈ ਬੇਟਾ।
ਹੂੰ ਹੂੰ ਤੂੰ ਪਾਣੀ ਨਾਲ ਬਣਾ ਕੇ ਦੇਖੀ ਇੱਕ ਦਿਨ, ਪਾਣੀ ਨਾਲ ਬਣਾ ਕੇ ਦੇਖੀ ਤੂੰ ਇੱਕ ਦਿਨ।
ਚੱਲ ਅੱਛਾ ਹੈ।
ਜਦੇ ਜਦੇ ਐ ਮੈਲਟ ਕਰ ਊਂ ਆਪਣੇ ਦੁੱਧ ਬਾਅਦ ਚ ਤਾਂ ਬਾਅਦ ਚ ਜਾ ਕੇ, ਤੇ ਜਦੇ ਐ ਕਾਫੀ ਵਾਲਾ ਹੁੰਦਾ ਉਹਦੇ ਨਹੀਂ ਵੱਧਦਾ।
ਹੂੰ ਉਹ ਤਾਂ ਮੈਂ ਉਹੀ ਕਾਲਜ ਕਰ ਜਾਂਦੀ ਵੀ ਛੱਡ ਪਰੇ, ਮੈਂ ਨਹੀਂ ਪੀਣਾ ਦੁੱਧ। ਤੇ ਜਦੋਂ ਪਤਾ ਹੁੰਦਾ ਵੀ ਅੱਜ ਕੌਫੀ ਆ ਤੇ ਫਿਰ ਉਦੋਂ ਨਹੀਂ ਛੱਡਦੀ, ਉਦੋਂ ਫਿਰ ਜੱਗ ਖਾਲੀ ਕਰ ਦਿੰਦੇ ਆ, ਪੀ ਲੈਂਦੇ ਆ ਆਪਦੇ ਵੰਡੇ ਦਾ।
ਹਾਂ, ਜੀ ਕਾਫੀ ਬਣੀ ਹੋਈ ਕਦੇ ਕਦੇ ਅਸੀਂ ਪੀਂਦੇ ਵੀ ਨਹੀਂ।
ਹੂੰ ਤੇ ਹੋਰ ਦੱਸੋ,
ਕੀ
ਤੂੰ ਦੱਸ
ਹੋਰ ਇਹਨਾਂ ਨੂੰ ਟੈਨਸ਼ਨ ਹੋਈ ਪਈ ਸੀਗੀ ਵੀ ਹੁਣ ਕੋਈ ਛੁੱਟੀ ਨਹੀਂ ਆਉਣੀ।
ਹੁਣ ਛੁੱਟੀਆਂ ਕੀ ਕਰਨੀ ਆ ਗਿਆ?
ਹੁਣ ਹੁਣ ਕੋਈ ਛੁੱਟੀ ਨਹੀਂ।
ਐਤਵਾਰ ਦੀ ਤਾਂ ਆਊਗੀ।
ਐਤਵਾਰ ਦੀ ਵੀ ਬੰਦ ਆ ਬਸ ਹੁਣ, ਜਿੰਨਾ ਚਿਰ ਪੇਪਰ ਨਹੀਂ ਹੁੰਦੇ।
ਆ ਦੇਖ,
ਹਾਂ,
ਬਣੀ ਨਾ।
ਦਿਖਾਇਆ ਲੈ।
ਆਈਆਂ ਹਰਾ
ਆਪਦੀ ਕਿਵੇਂ ਅਹ ਕਿੰਨੀ ਕੰਪਨੀ।
ਤੁਹਾਡੀ ਵੀ ਐਵੇਂ ਕੀਤੀ ਆ ਪੁੱਤ।
ਮੰਮਾ।